ਰਜਨਗੜ੍ਹ, ਰੂਪਗੜ੍ਹ, ਨਈ ਮੰਡੀ, ਘੜਸਾਣਾ, ਰੋਦਰੀ, ਸਤਰਗੜ੍ਹ, ਬੀਕਾਨੇਰ, ਡੂੰਗਰਗੜ੍ਹ, ਸਾਲਾਸਰ, ਸੁਧਾਰਗੜ੍ਹ, ਸੀਕਰ, ਜੈਪੁਰ।
ਆ ਆ ਹਾਂ। ਅੱਜ ਚਾਰ ਸਤੰਬਰ ਦੋ ਹਜ਼ਾਰ ਪੱਚੀ, ਦਿਨ ਵੀਰਵਾਰ, ਤੇ ਸਾਰਿਆਂ ਨੂੰ ਪਹਿਲਾਂ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਆਉਂਦੇ ਆ, ਨਾਲੇ ਆਪ ਵੀ ਕਰਦੇ, ਨਾਲੇ ਸਾਰੀ ਸੰਗਤ ਨੂੰ ਕਰਾਉਂਦੇ ਆ।
ਜਲ ਥਲ ਨੀਰ ਭਰੇ ਸੀਤਲ ਪਵਨ ਚੁਡਾਰ ਦੇ। ਸੀਤਲ ਅਪਾਰ ਮੈਂ
ਇਹਦੇ ਨਾਲ ਹੀ ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਸਾਰਿਆਂ ਨੂੰ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇੱਧਰ ਬਾਈ ਜੀ ਖੜੇ ਆ ਤਿਆਰ ਬਰ ਤਿਆਰ ਆਪਾਂ ਨੂੰ ਮੋਟਰਸਾਈਕਲ ਤੇ ਬੱਸ ਸਟੈਂਡ ਛੱਡ ਕੇ ਆਉਣਗੇ। ਤੇ ਹੁਣ ਆਪਾਂ ਬਾਈ ਜੀ ਹੋਰਾਂ ਨਾਲ ਚੱਲਦੇ ਆਂ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਚੜ੍ਹਦੀ ਕਲਾ?
ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਰਹੇ ਹੋ? ਚੜ੍ਹਦੀ ਕਲਾ।
ਨਾ ਨਾ ਬਾਈ, ਨਹੀਂ ਨਹੀਂ ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ ਜੀ।
ਪਰੇਸ਼ਾਨੀ ਕੋਈ?
ਤੇ ਉਧਰ ਭਾਈ ਝੋਟਾ ਖੜਾ ਸਪਲੈਂਡਰ।
ਚਲੋ ਵਧੀਆ।
ਚੱਲਦੇ ਆਂ ਹੁਣ ਆਪਾਂ ਬੱਸ ਸਟੈਂਡ ਤੇ, ਉੱਥੋਂ ਫੜਦੇ ਆਂ ਬੱਸ ਆਪਾਂ ਤੇ ਫਿਰ ਪਹੁੰਚਦੇ ਆਂ ਹਬੋਰੋਂ। ਹਬੋਰ ਤੋਂ ਫੜਾਂਗੇ ਬੱਸ ਫਿਰ ਗੰਗਾ ਨਗਰ, ਗੰਗਾ ਨਗਰੋਂ ਫੜਾਂਗੇ ਬੱਸ ਫਿਰ ਅਨੂਪਗੜ੍ਹ ਬਾਈ ਪਿੰਡਾਂ ਨੂੰ। ਚਲੋ ਬਾਈ ਜੀ, ਮਾਰੋ ਝੋਟੇ ਦੀ ਕਿੱਕ ਤੇ ਆਪਾਂ ਵੀ ਚੱਕੀਏ ਪਾਣੀ ਦੀ ਬੋਤਲ ਤੇ ਬੈਗ, ਚੱਲੀਏ। ਗੁਰੂ ਮਹਾਰਾਜ ਜੀ ਦਰਸ਼ਨ ਕਰ ਲਏ ਸੀ ਇਹ ਤੇ ਨਾਲੇ ਸਾਰੀ ਸੰਗਤ ਨੂੰ ਕਰਵਾਤੇ ਆ। ਤੇ ਬਾਈ ਨੇ ਵੀ ਝੋਟੇ ਦੀ ਕਿੱਕ ਮਾਰਤੀ ਆ। ਚਲੋ ਬਾਈ ਜੀ, ਵਾਹਿਗੁਰੂ ਜੀ ਤੰਦਰੁਸਤੀ ਬਖਸ਼ੀ। ਅੱਜ ਦਾ ਦਿਨ ਸਾਰਿਆਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ ਯਾਤਰਾ ਜਿਹੜੀ ਆਪਣੀ ਸੁੱਖ ਦਵਾਈ ਰਹੇ। ਇੱਧਰ ਭਾਈ ਜਿਹੜਾ ਆਪਾਂ ਨੂੰ ਰਾਤ ਦੁੱਗ ਦੁੱਗ ਲੈ ਕੇ ਆਇਆ ਸੀ ਸੁੱਖ ਬਾਈ, ਇਹ ਆਪਾਂ ਨੂੰ ਮਿਲਿਆ ਤਾਂ YouTube ਤੇ ਸੀ, ਪਰ ਆਪਣਾ ਮੋਹ ਪਿਆਰ ਜਿਹੜਾ ਭਰਾਵਾਂ ਤਰ੍ਹਾਂ ਹੀ ਪਿਆ ਵਾ। ਤੇ ਆਪਾਂ ਰਾਤ ਬਾਈ ਕੋਲ ਹੀ ਸੀਗੇ ਤੇ ਰਾਤ ਤੜਕੇ ਬਾਈ ਆਪਾਂ ਨੂੰ ਗੁਰਦੁਆਰਾ ਸਾਹਿਬ ਛੱਡਿਆ ਸੀ, ਫਿਰ ਬਾਈ ਨੇ ਦੁਕਾਨ ਖੋਲ੍ਹਣੀ ਸੀਗੀ। ਤੇ ਇਹ ਵੀ ਬਾਈ ਆਪਣੀ ਵੀਡੀਓ ਦੇਖਦੇ ਆ ਜਿਹੜੇ ਸਪਲੈਂਡਰ ਤੇ ਜਾਈ ਜਾਂਦੇ ਆ, ਤੇ ਇਹ ਆਪਾਂ ਨੂੰ ਫਿਰ ਲੈ ਕੇ ਆਏ ਸੀ। ਤੇ ਹੁਣ ਫਿਰ ਸੁੱਖ ਬਾਈ ਕਹਿੰਦਾ ਵੀ ਭਾਈ ਮਿਲਿਆ ਬਿਨਾਂ ਨਹੀਂ ਜਾਣਾਗਾ, ਦੁਬਾਰੇ ਆਪਣੇ ਕੋਲ ਗੇੜਾ ਮਾਰ ਜਾ ਇੱਕ ਵਾਰੀ। ਤੇ ਫਿਰ ਆਪਾਂ ਭਾਈ ਹੋਲੇ ਕੋਲ ਇਜਾਜ਼ਤ ਲੈ ਲਈ। ਹੁਣ ਤਾਂ ਇਜਾਜ਼ਤ ਆ ਬਾਈ ਜੀ?
ਹਾਂ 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 ਬਾਈ ਬਾਈ ਧੰਨਵਾਦ ਬਾਈ।
ਠੀਕ ਹੈ, ਤੇ ਫਿਰ ਕਿਤੇ ਗੇੜਾ।
ਬਾਈ ਨੂੰ ਕਰੋ ਬਾਈ ਵੱਧ ਤੋਂ ਵੱਧ ਯਾਰ ਲਾਈਕ ਕਰੋ, ਸ਼ੇਅਰ ਕਰੋ, ਬਾਈ ਦੀ ਸਪੋਰਟ ਕਰੋ। ਬਹੁਤ ਵਾਟ ਬਾਈ ਇੰਨੀ ਵਾਰ ਤੁਰੇ ਫਿਰਦੇ ਹੋਰੇ ਤੇ ਹੋਰ ਗਾਂਹ ਜਾਣਾ। ਬਾਕਾ ਬਾਬਾ ਚੜ੍ਹਦੀ ਕਲਾ ਰੱਖੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਸੁੱਖ ਬਾਈ, ਜ਼ਰੂਰ ਮਿਲਾਂਗੇ ਕਦੇ ਫੇਰ ਆਪਾਂ ਜ਼ਰੂਰ ਮੁਕਤਸਰ।
ਠੀਕ ਹੈ, ਓਕੇ, ਬਹੁਤ ਧੰਨਵਾਦ। ਜ਼ਰੂਰ ਜ਼ਰੂਰ, ਚੱਲਦੇ ਰਾਹਾਂ 'ਚ ਸਤਨਾਮ ਸ੍ਰੀ ਵਾਹਿਗੁਰੂ।
ਹਾਂਜੀ ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਬਾਈ ਦੇ ਨਾਲ।
ਠੀਕ ਹੈ,
ਠੀਕ ਹੈ, ਤੇ ਇੱਧਰ ਬਾਈ ਨੇ ਫੇਰ ਕਿੱਕ ਮਾਰ ਲਈ ਹੈ ਝੋਟੇ ਦੀ। ਚੱਲੀਏ ਬਾਈ ਜੀ?
ਚਲੋ ਚਲੋ।
ਠੀਕ ਹੈ, ਚਲੋ ਬਾਈ ਜੀ। ਸਮਾਂ ਜਿਹੜਾ ਸਾਢੇ ਗਿਆਰਾਂ ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਮੁਕਤਸਰ ਸ਼ਹਿਰ ਚੋਂ ਨਿਕਲਦੇ ਨਿਕਲਦੇ ਆਂ ਲੇਟ ਹੋ ਗਿਆ ਕਾਫੀ। ਤੇ ਇੱਧਰ ਬਾਈ ਜੀ ਤੋਂ ਇਜਾਜ਼ਤ ਲੈ ਲਈਏ। ਠੀਕ ਹੈ ਬਾਈ ਜੀ?
ਠੀਕ ਆ ਬਾਈ, ਜਦੋਂ ਹੁਣ ਕਦੇ ਆਏ ਦੁਬਾਰਾ ਫੋਨ ਕਰ ਲਿਆ ਜੀ, ਆਪਾਂ ਦੁਬਾਰਾ ਮਿਲਾਂਗੇ।
ਹਾਂਜੀ ਹਾਂਜੀ, ਜ਼ਰੂਰ ਬਾਈ ਜ਼ਰੂਰ, ਇਜਾਜ਼ਤ ਦਿਓ। ਤੇ ਬਾਈ ਦਾ ਇੱਕ ਦਾ ਫੋਨ,
ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਮਹਾਰਾਜ ਕਰੇ ਆਪਾਂ ਵੀ ਮੁਲਾਕਾਤਾਂ ਵੱਧਦੀਆਂ ਰਹਿਣ।
ਹਾਂਜੀ ਹਾਂਜੀ, ਤੇ ਇੱਕ ਬਾਈ ਦਾ ਹੋਰ ਫੋਨ ਆਇਆ ਸੀਗਾ, ਕਹਿੰਦੇ ਭਾਈ ਤੁਸੀਂ ਮੁਕਤਸਰ ਸ਼ਹਿਰ ਚੋਂ ਸਾਨੂੰ ਮਿਲਿਆ ਐਵੇਂ ਜਾਈ ਜਾਂਦੇ ਹੋ। ਤੇ ਬਾਈ ਨੂੰ ਕਹਿਤਾ ਕਿ ਆਪਾਂ ਬੱਸ ਸਟੈਂਡ ਖੜੇ ਆ ਤੇ ਤੁਸੀਂ ਆ ਜਾਓ। ਬਾਈ ਆਈ ਜਾਂਦਾ, ਉਹਨਾਂ ਨੂੰ ਮਿਲ ਕੇ ਤੇ ਫਿਰ ਆਪਾਂ ਬੱਸ ਚੜ੍ਹਦੇ ਹਾਂ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ ਹੈ।
ਓਕੇ। ਸਮਾਂ ਜਿਹੜਾ ਗਿਆਰਾਂ ਵੱਜ ਕੇ ਪੰਜਾਹ ਮਿੰਟ ਹੋ ਗਏ ਤੇ ਆਪਾਂ ਮੁਕਤਸਰ ਅੱਡੇ ਤੋਂ ਅਬੋਹਰ ਦੀ ਬੱਸ ਫੜਨੀ ਸੀ ਤੇ ਬਾਈ ਜੀ ਦਾ ਫੋਨ ਆਇਆ ਸੀ, ਭਾਈ ਮਿਲ ਕੇ ਜ਼ਰੂਰ ਜਾਈ, ਭਲਾ ਸਮੇਂ 'ਚ ਸਮਾਂ ਕੱਢ ਕੇ ਪੰਜ ਮਿੰਟ ਹੀ ਮਿਲ ਕੇ ਜਾਈ, ਜ਼ਰੂਰ ਮਿਲ ਕੇ ਜਾਵਾਂ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬੇਟੇ। ਮੇਰਾ ਨਾਮ ਮਾਸਟਰ ਗੁਰਮੀਤ ਸਿੰਘ, ਮੈਂ ਟੀਚਰ ਰਿਟਾਇਰ ਹੋਇਆ ਮੈਂ ਤੇ ਕਾਫੀ ਚਿਰ ਤੋਂ ਤੁਹਾਡੇ ਨਾਲ ਜੁੜਿਆ ਮੈਂ, ਲਗਾਤਾਰ ਤੁਹਾਡੇ ਬਲੌਗ ਵੇਖੀਦੇ ਚਾਰਾਂ ਦੇ।
ਗੁਰਮੀਤ ਸਿੰਘ। ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸਾਡਾ ਸਮਾਂ ਦੇਈ ਜਾਂਦੇ ਹੋ ਤੁਹਾਨੂੰ ਤੁਸੀਂ।
ਤੇ ਪ੍ਰਮਾਤਮਾ ਪ੍ਰਮਾਤਮਾ ਤੁਹਾਨੂੰ ਹੋਰ ਵੀ ਚੜ੍ਹਦੀ ਕਲਾ ਚ ਬਖਸ਼ੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੁਹਾਨੂੰ।
ਠੀਕ ਹੈ। ਤੇ ਮੁਕਤਸਰ ਆਪਣਾ ਪਿਛੋਕੜ ਇੱਥੋਂ ਹੀ ਮੁ- ਮੁਕਤਸਰ ਦੇ?
ਨਹੀਂ ਨਹੀਂ, ਪਿੰਡ ਮੇਰਾ ਬਠਿੰਡੇ ਕੋਲੇ ਗੋਨਿਆਣੇ ਮੰਡੀ ਕੋਲੇ ਚੰਦ ਭਾਣ ਹੈ।
ਹਾਂਜੀ,
ਮੈਂ ਇੱਥੇ ਟੀਚਰ ਲੱਗਾ ਸੀ ਉਹਦੇ ਕਰਨ ਵਾਲੀ ਦੋ ਤਿੰਨ ਕਿਲੋਮੀਟਰ ਤੇ, ਉੱਥੋਂ ਰਿਟਾਇਰ ਹੋ ਕੇ ਫਿਰ ਇੱਥੇ ਹੀ ਸੈਟਲਮੈਂਟ ਹੋ ਗਈ, ਇੱਥੇ ਹੀ ਸੈੱਟ ਹੋ ਗਏ, ਪੱਕੇ ਡੇਰੇ ਲਾ ਲਏ।
ਠੀਕ ਹੈ ਜੀ, ਮੁਕਤਸਰ ਹੀ ਪੱਕੇ ਡੇਰੇ ਲਾਲੇ। ਠੀਕ ਹੈ, ਠੀਕ ਹੈ।
ਪਿੰਡ ਮੇਰਾ ਚੰਦ ਭਾਣ,
ਤੇ ਵੈਸੇ ਗੱਲ ਕਰੀਏ ਆਪਣਾ ਹੀ ਪੁਰਾਣਾ ਪਿੰਡ ਮੁਕਤਸਰ ਹੀ ਆ ਵਾਦੀਆਂ ਕੋਲੇ। ਹਾਂਜੀ, ਤੇ ਇੱਥੋਂ ਦਾ ਪਿਛੋਕੜ ਆਪਣਾ ਇੱਧਰ ਦਾ ਹੀ ਆ।
ਮਲੋ ਮਲੋਟ ਕੋਲੇ ਵਾਦੀਆਂ
ਨਹੀਂ ਨਹੀਂ, ਮੁਕਤਸਰ ਕੋਲੇ ਆ ਹੈਗਾ ਨਾ ਉਹ
ਵਧਾਈ ਹੋ, ਵਧਾਈ ਫਿਰ। ਵਾਹ,
ਆ ਇੱਥੇ ਵਾਦੀਆਂ ਪਿੰਡ ਆ। ਮੁ ਨਹੀਂ ਨਹੀਂ, ਮੁਕਤਸਰ ਦੇ ਨਾਲ ਹੀ ਇੱਧਰ ਹੈਗੀਆਂ ਵਾਦੀਆਂ।
ਵਾਦੀਆਂ ਤਾਂ ਮਲੋਟ ਕੋਲੇ ਨੇ ਵਾਦੀਆਂ।
ਹਾਂਜੀ ਹਾਂਜੀ, ਇੱਥੋਂ ਦਾ ਪਿੰਡ ਹੈ। ਤੇ ਜੋ ਇਜਾਜ਼ਤ ਸਾਨੂੰ ਵਹਾਂ।
ਓਕੇ ਜੀ, ਚਾਹ ਘੁੱਟ ਘੁੱਟ ਪੀ ਲੈਂਦੇ ਹੁਣ।
ਨਹੀਂ ਨਹੀਂ ਜੀ, ਆਪਾਂ ਹੁਣੇ ਪਿੱਛੇ ਲੱਸੀ ਪੀ ਕੇ ਆਏ ਤੇ ਤੁਰੇ ਸੀਗੇ, ਤੁਸੀਂ ਇਜਾਜ਼ਤ ਦਿਓ ਬਸ ਸਾਨੂੰ ਜਾਣ ਵਾਸਤੇ।
ਠੀਕ ਆ ਬੇਟਾ, ਚੜ੍ਹਦੀਆਂ ਕਲਾਂ 'ਚ ਰਹੋ।
ਬਸ ਜੀ, ਤੁਹਾਡੀਆਂ ਦੁਆਵਾਂ ਦੇ ਨਾਲ ਆਪਾਂ ਹੋਰ ਚੜ੍ਹਦੀ ਕਲਾ ਵਿੱਚ ਹੋ ਜਾਂਦੇ ਆ। ਠੀਕ ਆ ਜੀ, ਚੰਗਾ। ਮੁਕਤਸਰ ਤੋਂ ਅਬੋਹਰ ਦੇ ਲੱਗੇ ਆਪਣੇ ਨੱਬੇ ਰੁਪਏ। ਸਮਾਂ ਜਿਹੜਾ ਡੇਢ ਵਜੇ ਦਾ ਹੋ ਗਿਆ ਤੇ ਆਪਾਂ ਇਸ ਟਾਈਮ ਆ ਗਏ ਆ ਅਬੋਹਰ ਬੱਸ ਸਟੈਂਡ ਤੇ। ਤੇ ਭਾਈ ਗੰਗਾ ਨਗਰ ਦੀਆਂ ਆਵਾਜ਼ਾਂ ਵੱਜੀ ਜਾਂਦੀਆਂ ਬੱਸ ਦੀਆਂ, ਗੰਗਾ ਨਗਰ ਗੰਗਾ ਨਗਰ ਹੋਈ ਜਾਂਦੀ ਹੈ। ਤੇ ਬਾਈ ਤੋਂ ਪੁੱਛਦੇ ਆ ਗੰਗਾ ਨਗਰ ਨੂੰ ਕਿਹੜੀ ਬੱਸ ਜਾਊਗੀ। ਪਹਿਲਾਂ ਵੀ ਆਉਂਦੇ ਜਾਂਦੇ ਰਹਿੰਦੇ ਆ ਕਿਉਂਕਿ ਆਪਣੀ ਜਿਹੜੀ ਡੈਡੀ ਜੀ ਹੋਰੀ ਦੋ ਭੈਣ ਭਰਾ ਆ ਤੇ ਆਪਣੀ ਜਿਹੜੇ ਵੱਡੇ ਭੂਆ ਉਹ ਅਬੋਹਰ ਹੀ ਵਿਆਹੇ ਵੇ ਆ। ਤੇ ਭੂਆ ਜੀ ਹੋਰੀ ਤੋਂ ਮਾਫੀ ਚਾਹੁੰਦੇ ਆ ਕਿਉਂਕਿ ਆਪਾਂ ਉਹਨਾਂ ਕੋਲੇ ਨਹੀਂ ਜਾ ਪਾਏ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇਈ ਜਾਂਦੇ। ਜੇ ਆਪਾਂ ਉੱਥੇ ਪਹੁੰਚ ਗਏ ਤਾਂ ਫਿਰ ਆਪਾਂ ਲੇਟ ਹੋ ਜਾਂਗੇ। ਤੇ ਲੋ ਜੀ, ਪਹੁੰਚ ਗਏ ਆ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਗੰਗਾ ਨਗਰ, ਤੇ ਜਿਹੜਾ ਕਿ ਘੰਟਾ ਡੇਢ ਘੰਟਾ ਲੱਗੂਗਾ, ਤੇ ਉਹ ਤੋਂ ਬਾਅਦ ਚ ਫਿਰ ਅੱਗੇ ਦੀ ਅਨੂਪਗੜ੍ਹ ਦੀ ਬੱਸ ਫੜਾਂਗੇ।
ਲੋ ਜੀ, ਪਹੁੰਚ ਗਏ ਆਪਾਂ ਗੰਗਾ ਨਗਰ ਤੇ ਸਮਾਂ ਜਿਹੜਾ ਪੌਣੇ ਤਿੰਨ ਦੇ ਲਵੇ ਤਵੇ ਹੋ ਗਿਆ ਤੇ ਉੱਤਰ ਗਏ ਭਾਈ ਅਬੋਹਰ ਵਾਲੀ ਬੱਸ ਤੋਂ। ਤੇ ਹੁਣ ਆਪਾਂ ਇੱਥੋਂ ਫੜਾਂਗੇ ਬੱਸ ਅਨੂਪਗੜ੍ਹ ਨੂੰ ਤੇ ਫਿਰ ਪਿੰਡਾਂ ਨੂੰ ਹੋਵਾਂਗੇ। ਤੇ ਸਾਹਮਣੇ ਗੰਗਾ ਨਗਰ ਬੱਸ ਸਟੈਂਡ ਹੈ। ਇੱਥੇ ਵੀ ਮੀਂਹ ਨੇ ਹਾਲਾਤ ਥੋੜੇ ਜਿਹੇ ਬੱਸ ਸਟੈਂਡ ਦੇ ਵਿਗਾੜ ਰੱਖੇ ਆ। ਗੰਗਾ ਨਗਰ ਡਿਪੂ ਤੇ ਸਾਹਮਣੇ ਲੱਗੀ ਪਈ ਹੈ ਅਨੂਪਗੜ੍ਹ ਡਿਪੂ। ਇੱਥੋਂ ਭਾਈ ਚੱਲਦੀਆਂ ਅਨੂਪਗੜ੍ਹ, ਘੜਸਾਣਾ, ਖਾਜੂ ਵਾਲਾ, ਰਾਵਲਾ, ਬੀਕਾਨੇਰ ਨੂੰ ਬੱਸਾਂ। ਤੇ ਇੱਥੋਂ ਹੁਣ ਬੱਸ ਫੜਾਂਗੇ ਆਪਾਂ ਅਨੂਪਗੜ੍ਹ ਦੀ ਤੇ ਅਨੂਪਗੜ੍ਹ ਨੂੰ ਜਾਵਾਂਗੇ। ਅਨੂਪਗੜ੍ਹ ਦੀ ਇੱਥੋਂ ਗੰਗਾ ਨਗਰ ਤੋਂ ਜਿਹੜੀ ਦੂਰੀ ਹੈ ਇੱਕ ਸੌ ਤੀਹ ਕਿਲੋਮੀਟਰ ਦੇ ਲਵੇ ਤਵੇ ਆ ਤੇ ਪਹੁੰਚਦਿਆਂ ਪਹੁੰਚਦੇ ਨੂੰ ਆਪਾਂ ਨੂੰ ਦਿਨ ਛਿਪ ਜੂਗਾ। ਤੇ ਲੱਗੀ ਪਈ ਹੈ ਤੇ ਇਹ 'ਚ ਵੀ ਭੀੜ ਫੁੱਲ ਹੈ ਤੇ ਇੱਕ ਪਿੱਛੇ ਵੀ ਲੱਗੀ ਪਈ ਹੈ। ਤੇ ਇਹਨਾਂ ਨੂੰ ਪੁੱਛਦੇ ਆ, ਦੋ ਰੂਟ ਜਾਂਦੇ ਆ ਆਪਣੇ ਗੰਗਾ ਨਗਰ ਤੋਂ ਅਨੂਪਗੜ੍ਹ ਨੂੰ। ਆਵਾਜ਼ ਵੱਜੀ ਜਾਂਦੀ ਆ ਆਪਣੀ ਬੱਸ ਦੀ ਤੇ ਚੜ੍ਹਦੀ ਹੈ ਭਾਈ ਕਿਤੇ ਪਹਿਲਾਂ ਵਾਲੀ ਬੱਸ ਤਰ੍ਹਾਂ ਲੱਦੋ ਲੱਦ ਹੋ ਜੇ ਕੰਮ। ਜਿਵੇਂ ਆਪਾਂ ਤਿੰਨ ਦਿਨਾਂ ਤੋਂ ਕਲਕੱਤੇ ਤੋਂ ਆਈ ਜਾਂਦੇ ਆ, ਉਹੀ ਹਾਲਾਤ ਹੋਣ ਆਪਣੇ ਨਾਲ। ਔਖਾ ਹੀ ਹੈ ਕੰਮ। ਪੰਜ ਕੁ ਮਿੰਟਾਂ 'ਚ ਇਹ ਵੀ ਲੱਦੀ ਗਈ। ਸੀਟ ਮੈਨੂੰ ਲੱਗਦਾ ਇਹ 'ਚ ਵੀ ਔਖਾ ਹੀ ਆ, ਪਿੱਛੇ ਜਾਣਾ ਪਊਗਾ। ਪਹਿਲਾਂ ਵੀ ਆਪਾਂ ਆਹੀ ਸੀਟ ਮਿਲਦੀ ਸੀ ਤੇ ਹੁਣ ਵੀ ਆਪਾਂ ਨੂੰ ਆਹੀ ਸੀਟ ਮਿਲੀ ਹੈ। ਸਮਾਂ ਜਿਹੜਾ ਤਿੰਨ ਵੱਜ ਕੇ ਸਤਾਰਾਂ ਮਿੰਟ ਹੋ ਗਏ ਤੇ ਬੱਸ ਹੈ ਜਿਹੜੀ ਗੰਗਾ ਨਗਰ ਤੋਂ ਅਨੂਪਗੜ੍ਹ ਨੂੰ ਤੁਰ ਪਈ ਹੈ। ਤੇ ਭਾਈ ਆਪਣਾ ਜਿਹੜਾ ਕਿਰਾਇਆ ਲੱਗਿਆ ਅਨੂਪਗੜ੍ਹ ਤੱਕਰ ਦਾ ਇੱਕ ਸੌ ਪੰਤਾਲੀ ਰੁਪਏ ਲੱਗਿਆ ਹੈ। ਤੇ ਹੁਣ ਦੇਖਦੇ ਹਾਂ ਕਿੰਨੇ ਘੰਟੇ ਲਾਉਂਦੀ ਹੈ। ਵੈਸੇ ਤਾਂ ਸਾਢੇ ਕੁ ਤਿੰਨ ਘੰਟੇ ਪੱਕੇ ਲੱਗਦੇ ਹੀ ਲੱਗਦੇ ਅਨੂਪਗੜ੍ਹ ਦੇ ਗੰਗਾ ਨਗਰ ਤੋਂ। ਤੇ ਲੱਦੋ ਲੱਦ ਹੋ ਗਈ ਇਹ ਵੀ, ਕਿਉਂਕਿ ਇਹ ਇੱਥੋਂ ਨੂੰ ਗੰਗਾ ਨਗਰ ਤੋਂ ਲੰਮੀਆਂ ਚੱਲਦੀਆਂ ਬੱਸਾਂ ਬੀਕਾਨੇਰ ਤੱਕਰ, ਤੇ ਇਹਦੇ ਵਿੱਚ ਭੀੜ ਐਵੇਂ ਹੀ ਰਹਿੰਦੀ ਹੈ ਬੱਸਾਂ 'ਚ, ਕਦੋਂ ਮਰਜ਼ੀ ਆ ਜਾਓ। ਉਧਰੋਂ ਅਨੂਪਗੜ੍ਹ ਤੋਂ ਨੇ ਤਾਂ ਵੀ ਭੀੜ ਰਹਿੰਦੀ, ਜੇ ਗੰਗਾ ਨਗਰ ਤੋਂ ਜਾਵਾਂਗੇ ਤਾਂ ਵੀ ਭੀੜ ਰਹਿੰਦੀ ਹੈ। ਜਦੋਂ ਬੱਸ ਲੱਗਦੀ ਹੈ ਉਦੋਂ ਬਹਿ ਗਏ ਤਾਂ ਸੀਟ ਮਿਲ ਜੂਗੀ, ਨਹੀਂ ਤਾਂ ਖੜ੍ਹੇ ਹੀ ਜਾਣਾ ਪੈਂਦਾ ਤਿੰਨ ਚਾਰ ਘੰਟੇ। ਇਹ ਗੱਲਬਾਤ ਹੈ ਇੱਥੋਂ ਦੀਆਂ ਬੱਸਾਂ ਦੀ, ਰਾਜਸਥਾਨ ਵਾਲੀਆਂ ਦੀ।
ਸਮਾਂ ਜਿਹੜਾ ਪੰਜ ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਇਸ ਟਾਈਮ ਖੜੇ ਆ ਰੈਸ ਨਗਰ ਬੱਸ ਸਟੈਂਡ ਤੇ। ਤੇ ਇੱਥੋਂ ਜਿਹੜਾ ਅਨੂਪਗੜ੍ਹ ਰਹਿ ਜਾਂਦਾ ਗਾ, ਪਚਵੰਜਾ ਕਿਲੋਮੀਟਰ ਦੇ ਲਵੇ ਤਵੇ ਰਹਿ ਜਾਂਦਾ ਗਾ। ਤੇ ਲੱਗਦਾ ਮੈਨੂੰ ਦਿਨ ਛਿਪ ਜੂਗਾ ਜਾਂਦੇ ਜਾਂਦਿਆਂ। ਤੇ ਹੁਣ ਇੱਥੇ ਪੰਦਰਾਂ ਵੀਹ ਮਿੰਟ ਜਿਹੜੀ ਬੱਸ ਖੜਦੀ ਹੈ ਤੇ ਤੇ ਉਹ ਤੋਂ ਬਾਅਦ ਚ ਫੇਰ ਇੱਥੋਂ ਚੱਲੂਗੀ। ਵੀ ਚਾਹ ਪਾਣੀ ਪੀਣਾ ਤਾਂ ਪੀ ਲਓ ਭਾਈ। ਆਰ ਜੇ ਜ਼ੀਰੋ ਸੱਤ ਪੀ ਵੀ ਤਰੇਹਠ ਤਰਤਾਲੀ ਅਨੂਪਗੜ੍ਹ ਡਿਪੂ। ਤੇ ਇਹ ਬਈ ਵੈਸੇ ਤਾਂ ਅਨੂਪਗੜ੍ਹ ਡਿਪੂ ਲਿਖਿਆ ਵਾ, ਇਹ ਜਿਹੜੀ ਬੱਸ ਅੱਗੇ ਰਾਵਲਾ, ਖਾਜੂ ਵਾਲਾ, ਬੀਕਾਨੇਰ ਜਾਊਗੀ ਤੇ ਉੱਥੋਂ ਫਿਰ ਸ਼ਾਮ ਨੂੰ ਵਾਪਿਸ ਹੁੰਦੀ ਆ, ਫਿਰ ਆਣ ਕੇ ਅਨੂਪਗੜ੍ਹ ਡਿਪੂ 'ਚ ਖੜੂਗੀ ਜਿਹੜੀ। ਲੋ ਜੀ, ਰੱਖ ਲਏ ਪੈਰ ਅਨੂਪਗੜ੍ਹ ਸ਼ਹਿਰ 'ਚ। ਬੜੀ ਵੇਟ ਸੀ ਤੇ ਉਹ ਘੰਟੀਆਂ ਵੱਜੀ ਜਾਂਦੀਆਂ ਫੋਨ ਦੀਆਂ ਸਾਹਮਣੇ। ਆ ਗਿਆ, ਆ ਗਿਆ ਭਾਈ, ਆ ਗਿਆ। ਸਾਹਮਣੇ ਖੜਾ ਜਿਹੜਾ ਇਹ ਭਾਈ ਭਰਾ ਵੀ ਹੈ, ਮਾਮੇ ਦਾ ਮੁੰਡਾ, ਤੇ ਮੇਰਾ ਆੜੀ ਵੀ ਹੈ ਬਹੁਤ ਪੁਰਾਣਾ।
ਕੀ ਹਾਲ ਚਾਲ ਹੈ?
ਠੀਕ ਹੈ, ਠੀਕ ਹੈ ਦੋਸਤੋ।
ਹੈਲੋ ਗਾਇਸ,
ਹੋਰ ਕਿਵੇਂ ਆ?
ਵਧੀਆ ਵਧੀਆ ਵਧੀਆ।
ਹੋਰ ਘਰ ਪਰਿਵਾਰ ਵਧੀਆ, ਚੜ੍ਹਦੀ ਕਲਾ?
ਚੜ੍ਹਦੀ ਕਲਾ ਚ ਕਰਾ ਅਨੂਪਗੜ੍ਹ ਦੇ ਵਿੱਚ।
ਹਾਂ, ਚਲੋ ਜੀ, ਇਹ ਸਾਡੀ ਗੱਡੀ ਹੈ। ਇਹ ਤੇ ਬੜੇ ਝੂਟੇ ਲਿੱਤੇ ਅਸੀਂ ਅਨੂਪਗੜ੍ਹ ਸ਼ਹਿਰ 'ਚ। ਇਹ ਭਾਈ ਇੱਥੋਂ ਦਾ ਬੱਸ ਸਟੈਂਡ ਆ ਅਨੂਪਗੜ੍ਹ ਸ਼ਹਿਰ ਦਾ। ਖਾਸਾ ਵੱਡਾ ਸ਼ਹਿਰ ਤਾਂ ਹੈ ਨਹੀਂਗਾ, ਛੋਟਾ ਜਿਹਾ ਸ਼ਹਿਰ ਹੈ ਤੇ ਉਸ ਹਿਸਾਬ ਨਾਲ ਠੀਕ ਠਾਕ ਹੀ ਆ ਬੱਸ ਸਟੈਂਡ। ਡੈਡੀ ਜੀ ਨੂੰ ਪਹਿਲਾਂ ਕੰਮ ਸੀ ਆ ਤੇ ਬਾਅਦ ਚ ਕਹਿੰਦੇ ਆਈ ਜਾਂਦੇ ਗਏ ਆ ਤੇ ਆ ਗਏ। ਤੇ ਨਾਲ ਭਤੀਜਾ। ਸਤਿ ਸ੍ਰੀ ਅਕਾਲ ਡੈਡੀ ਜੀ। ਹੋਰ ਕਿਵੇਂ ਹੋ? ਹੋਰ ਕਿਵੇਂ ਹੋ?
ਠੀਕ ਆ, ਤੁਸੀਂ ਨਾਲ
ਹੈਂ,
ਦੂਜਿਆਂ ਨੂੰ ਲੈ ਆਉਣਾ ਨਾਲ।
ਉਹ ਉੱਥੇ ਹੀ ਆ ਅਜੇ ਤੱਕ। ਉਹ ਕਹਿੰਦੇ ਹਰਪਾਲ ਤਾਂ ਪਿੰਡ ਸੀਗਾ ਤੇ ਉਹ ਉੱਥੇ ਹੀ ਆ, ਕਿਉਂਕਿ ਟਿਕਟ ਟੁਕਟ ਕਰਾਉਣੀ ਸੀ ਨਾ ਉਹਦੇ ਕਰਕੇ। ਹਾਂਜੀ,
ਟਰੈਕਟਰ ਟਰਾਲੀ ਚੀਜ਼ੀਆਂ ਚੀਜ਼ੀਆਂ ਟਰੈਕਟਰ ਟਰਾਲੀ।
ਹੈਂ, ਟਰੈਕਟਰ ਟਰਾਲੀ ਲੈਣਾ ਲੈ ਕੇ ਜਾਊਂਗਾ ਹੁਣ ਘਰੇ ਪੱਕਾ?
ਹੂੰ।
ਇਹ ਭਾਈ ਮੈਨੂੰ ਜਦੋਂ ਹੀ ਫੋਨ ਕਰਦਾ ਸੀ, ਕਹਿੰਦਾ ਸੀ ਚਾਚੂ ਜਦੋਂ ਆਇਆ ਮੇਰੇ ਵਾਸਤੇ ਟਰੈਕਟਰ ਟਰਾਲੀ ਲੈ ਕੇ ਆਈ। ਚੱਲੀਏ ਆਪਾਂ ਟਰੈਕਟਰ ਟਰਾਲੀ ਲੈਣ? ਹੈਂ, ਚੱਲ ਚੱਲੀਏ, ਇਹਨੂੰ ਟਰੈਕਟਰ ਟਰਾਲੀ ਦਵਾਉਂਦੇ ਆ ਡੈਡੀ ਜੀ। ਪਹਿਲਾਂ ਚੱਲੋ।
ਚੀਜ਼ਾਂ ਚਾਚੀਆਂ ਤੋਂ ਆਪ ਹੀ।
ਆਇਆ ਮੇਰੇ ਕੋਲ ਆਇਆ ਆਇਆ। ਹਾਂ, ਬਾਏ ਬਾਏ ਕਰਦੇ ਸਾਰਿਆਂ ਨੂੰ। ਕੀ ਕੀ ਲੈਣਾ?
ਟਰੈਕਟਰ ਟਰਾਲੀ ਚੀਜ਼ੀਆਂ।
ਟਰੈਕਟਰ ਟਰਾਲੀ ਚੀਜੀ। ਹੈਂ, ਕੀ ਨਾਮ ਹੈ ਤੇਰਾ?
ਟਰੈਕਟਰ
ਸਮਰਜੋਤ।
ਉਧਰ ਮੂੰਹ
ਇੱਧਰ ਨੂੰ ਮੂੰਹ ਕਰਕੇ ਦੱਸ। ਸਮਰਜੋਤ।
ਹਾਂ
ਤੇ ਹੁਣ ਆਪਾਂ ਚੱਲਦੇ ਆਂ ਭਾਈ। ਇਹ ਰੋਜ਼ ਮੈਨੂੰ ਕਹਿੰਦਾ ਸੀ ਟਰੈਕਟਰ ਟਰਾਲੀ ਲੈ ਕੇ ਆਉਣੀ ਹੈ, ਟਰੈਕਟਰ ਟਰਾਲੀ, ਤੇ ਇਹਨੂੰ ਟਰੈਕਟਰ ਟਰਾਲੀ ਦਵਾ ਕੇ ਲਿਆਉਂਦੇ ਆ ਤੇ ਫਿਰ ਆਪਾਂ ਘਰ ਨੂੰ ਚੱਲਦੇ ਆਂ, ਨਹੀਂ ਤਾਂ ਇਹਨੇ ਖਹਿੜਾ ਨਹੀਂ ਛੱਡਣਾ। ਟਰੈਕਟਰ ਟਰਾਲੀ ਲੈ ਕੇ ਜਾਊਂਗਾ ਘਰੇ ਪੱਕਾ?
ਅੱਛਾ।
ਠੀਕ ਹੈ। ਤੇ ਦਾਦੇ ਨਾਲ ਤੇ ਚਾਚੂ ਨਾਲ ਆ ਗਿਆ। ਕਿਹੜਾ ਟਰੈਕਟਰ ਟਰਾਲੀ ਲੈਣਾ?
ਚਾਵਲ।
ਆਹ ਵਾਲਾ ਲੈਣਾ? ਇਹ ਟਰੈਕਟਰ ਹੀ ਹੈ ਇਕੱਲਾ, ਟਰਾਲੀ ਕਿੱਥੇ ਹੈ? ਹੈਂ, ਹੈਗੀ ਹੈ?
ਟਰਾਲੀ।
ਕਹਿ ਦੋ ਬਾਈ ਜੀ ਨੂੰ ਪੈਕ ਕਰ ਦੋ, ਦੇ ਦੋ, ਫੜਾ ਦੋ ਬਾਈ ਜੀ ਨੂੰ, ਦੇ ਦੋ ਬਾਈ।
ਕਰ ਦੋ।
ਠੀਕ ਹੈ ਬਸ, ਹੋਰ ਕੁਛ ਲੈਣਾ?
ਚੀਜ਼ਾਂ ਨਹੀਂ ਲੈਣੀਆਂ।
ਚੀਜ਼ਾਂ ਲੈਣੀਆਂ।
ਚੀਜ਼ੀ ਲੈਣੀ ਆ ਹਜੇ? ਟਰੈਕਟਰ ਵਾਲੀ ਛੱਡ ਦਿੰਦੇ, ਇੱਕ ਚੀਜ਼ ਲੈ ਲੈਂਦੇ ਆ, ਚੀਜ਼ੀ ਲੈ ਲੈਂਦੇ ਆ। ਟਰੈਕਟਰ ਵਾਲੀ ਕੀ ਲਊਂਗਾ?
ਟਰਾਲੀ ਬਸ। ਟਰੈਕਟਰ ਨਹੀਂ।
ਟਰੈਕਟਰ ਵਾਲੀ? ਚੱਲ ਚੀਜ਼ੀ ਵੀ ਲੈ ਲੈਂਦੇ ਆਪਾਂ। ਅਨੂਪਗੜ੍ਹ ਸ਼ਹਿਰ ਤੋਂ ਚੱਲ ਪਏ ਆਪਾਂ ਤੇ ਪਿੰਡ ਆਪਣਾ ਜਿਹੜਾ ਪੱਚੀ ਹੈ, ਅਨੂਪਗੜ੍ਹ ਸ਼ਹਿਰ ਤੋਂ ਬਾਰਾਂ ਕਿਲੋਮੀਟਰ ਪੈ ਜਾਂਦਾ ਹੈਗਾ। ਤੇ ਸੂਰਜ ਵੀ ਘਰਾਂ ਨੂੰ ਗਿਆ ਤੇ ਆਪਾਂ ਵੀ ਚੱਲਦੇ ਆਂ ਘਰਾਂ ਨੂੰ। ਮੰਮੀ ਜੀ ਡਿੱਕੀ ਜਾਂਦੇ ਆ ਘਰੇ ਵੀ ਕਦੋਂ ਆਉਣਾ ਹੈਗਾ। ਤਿੰਨ ਚਾਰ ਫੋਨ ਆ ਗਏ ਗਏ ਆ ਤੇ ਢਾਈ ਮਹੀਨਿਆਂ ਬਾਅਦ ਘਰੇ ਚੱਲੇ ਆ ਫੇਰ ਵਾਪਿਸ। ਇਹ ਭਾਈ ਸਿੱਧੀ ਰੋਡ ਜਾਂਦੀ ਆ ਬਾਰਡਰ ਤੇ, ਤੇ ਇਹ ਆਪਣੇ ਪਿੰਡ ਨੂੰ ਰੋਡ ਜਾਂਦੀ ਹੈ। ਇਹ ਭਾਈ ਆ ਗਿਆ ਪਿੰਡ ਛੱਬੀ ਏ, ਇਹ ਤੋਂ ਬਾਅਦ ਚੋਂ ਅੱਗੇ ਆਊਗਾ ਆਪਣਾ ਪਿੰਡ ਪੱਚੀ ਏ।
ਓਏ।
ਉਹ ਦੇਖੋ ਲੋਹਾ ਲੱਗਿਆ।
ਠੀਕ ਹੈ, ਆ ਗਏ ਘਰ ਦੇ ਨੇੜੇ ਆਪਾਂ ਹੈਂ?
ਹੋਰ। ਹੋਰ।
ਅੱਛਾ ਭਾਈ, ਉਹ ਜਿਹੜੀ ਸਾਹਮਣੇ ਲਾਈਟ ਜਗੀ ਜਾਂਦੀ ਹੈ ਉਹ ਆਪਣਾ ਘਰ ਹੈ। ਤੇ ਆਪਣਾ ਜਿਹੜਾ ਪੱਚੀ ਇਹ ਪਿੰਡ ਆ ਸਾਰਾ ਢਾਣੀਆਂ 'ਚ ਹੀ ਵਸਿਆ ਵਾ। ਦੂਰ ਤੱਕ ਲਾਈਟਾਂ ਜਗਦੀਆਂ ਦੇਖ ਹੀ ਸਕਦੇ ਹੋ ਤੁਸੀਂ। ਤੇ ਸਾਹਮਣੇ ਗੁਰਦੁਆਰਾ ਸਾਹਿਬ ਆਪਣੇ ਘਰ ਦੇ ਜਮਾਂ ਹੀ। ਹਾਂ ਸ਼ੇਰੂ, ਕਿਵੇਂ ਆ? ਠੀਕ ਆ। ਤੇ ਇਹ ਆ ਗਿਆ ਆਪਣਾ ਘਰ ਭਾਈ, ਢਾਈ ਮਹੀਨਿਆਂ ਬਾਅਦ ਜਿਹੜੇ ਘਰੇ ਪੈਰ ਰੱਖਿਆ ਆਪਾਂ। ਤੇ ਇਹ ਆਪਾਂ ਨਵਾਂ ਘਰ ਪਾਇਆ ਦੋ ਸਾਲ ਪਹਿਲਾਂ, ਹਜੇ ਤੱਕ ਇਹਨੂੰ ਤਿਆਰ ਨਹੀਂ ਕਰਾਇਆਗਾ। ਹਾਂਜੀ,
ਕੌਣ ਤੁਹਾਨੂੰ ਆਵਾਜ਼ ਮਾਰਦੀ ਹੈ?
ਕਮਲ ਆਵਾਜ਼ ਮਾਰਦੀ ਐ।
ਆਵੇ।
ਲੈ ਆਉਂਦਿਆਂ ਨੂੰ ਆਪਦੀਆਂ ਥੈਲੀਆਂ ਚੱਕ ਲੀਆਂ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੋਤੀ, ਸਤਿ ਸ੍ਰੀ ਅਕਾਲ। ਓਏ ਓਏ, ਠੀਕ ਹੈ ਬੁੱਤੀ।
ਹੋਰ ਕਿਵੇਂ ਆ?
ਓਏ ਆ ਦਿਆ ਮੈਂ।
ਉਹ ਚਾਚੂ, ਚਾਚੂ ਕਿੱਥੇ ਆ?
ਚਾਚਾ।
ਚਾਚੂ ਇੱਧਰ, ਚਾਚੂ।
ਚਾਚਾ ਚਾਚਾ।
ਆਦਾ ਆਦਾ
ਚਾਚੂ, ਚਾਚੂ,
ਚਾਚਾ।
ਆਦਾ ਆਦਾ
ਚਾਚੂ, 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 ਚਾਚੂ ਆ ਚਾਚੂ।
ਆਜਾ। ਇਹ ਭਾਈ ਭਤੀਜੀ ਆ ਮੇਰੀ ਨਿਮਰਤ ਕੌਰ।
ਚਾਚੂ, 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 ਚਾਚੂ।
ਇਹ ਫੋਨ ਤੇ ਕਰਦੀ ਹੁੰਦੀ, ਚਾਤੂ ਤਾਤੂ ਆਦਾ ਆਦਾ।
ਚੰਨ ਪੈਂਦਾ ਹੁਣ।
ਠੀਕ ਹੈ,
ਕਿੱਥੇ ਚਾਚੂ?
ਤੇ ਆਪਾਂ ਖੇਤ 'ਚ ਹੀ ਬੈਠੇ ਆ।
ਚਾਚੂ ਕਿੱਥੇ ਆ?
ਆ ਕੀ ਹੋ ਗਿਆ ਡੈਡੀ? ਕਿ ਮੀਂਹ ਨਾ ਡਿੱਗ ਪਿਆ?
ਇਹ ਮੀਂਹ ਨਾ ਡਿੱਗ।
ਇਹ ਤਾਂ ਫਿਰ ਪਸ਼ੂਆਂ ਦਾ ਔਖਾ ਹੀ ਹੋ ਗਿਆ ਹੋਣਾ ਕੰਮ। ਅੱਛਾ, ਤੇ ਤੇ ਘਰ ਦੇ ਆਲੇ ਦੁਆਲੇ ਸਾਰੇ ਆਪਣੇ ਖੇਤ ਹੀ ਐ ਤੇ ਖੇਤ ਦੇ ਵਿਚਾਲੇ ਜਮਾਂ ਬੈਠੇ ਆ। ਤੇ ਇੱਧਰ ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਅੰਮੀ?
ਠੀਕ ਹੈ, ਮੇਰਾ ਪੁੱਤ ਆ ਗਿਆ।
ਹਾਂਜੀ ਹਾਂਜੀ।
ਹਮ, ਵਧੀਆ, ਠੀਕ ਹੈ, ਵਧੀਆ।
ਹੋਰ ਸਤਿ ਸ੍ਰੀ ਅਕਾਲ ਬਾਬੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਹੋ?
ਵਧੀਆ, ਠੀਕ ਆ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਹੀ ਆ।
ਬਸ ਵਧੀਆ।
ਵਧੀਆ ਚਾਹੀਦਾ।
ਇਹ ਆਪਣੀ ਮਹਿਲ ਆ ਭਾਈ, ਨਿੱਕਾ ਜਿਹਾ ਦੋ ਕਮਰਿਆਂ ਵਾਲਾ, ਤੇ ਜਿੱਥੇ ਆਪਾਂ ਐਡੇ ਹੋ ਗਏ ਆ ਤੇ ਇੱਥੇ ਮੰਮੀ ਡੈਡੀ ਦੇ ਦਿਨ ਨਿਕਲ ਗਏ ਤੇ ਇੱਥੇ ਭਾਈ ਆਪਣੇ ਐਡੇ ਐਡੇ ਹੋ ਗਏ ਆ। ਤੇ ਇਹ ਆਪਣਾ ਅੰਦਰ ਹੈ ਤੇ ਉਧਰਲਾ ਬਈ ਭਾਬੀ ਦਾ ਬਾਈ ਦਾ ਅੰਦਰ ਹੈ। ਰੱਖੀਏ ਬੈਗ। ਆਏ ਹਾਏ, ਚਿਣ ਚੁਣ ਕੇ ਡੱਬੇ ਸੋਹਣੇ ਲਾ ਰੱਖੇ ਆ ਨਾ। ਪਹਿਲਾਂ ਪੇਟੀ ਇੱਧਰ ਨਹੀਂ ਸੀ ਮੰਮੀ?
ਇੱਧਰ ਹੀ ਸੀਗੀ? ਠੀਕ ਹੈ। ਓਏ ਆ ਜਾ।
ਜਾਂਦਾ ਰੇ ਪੱਪੀ
ਉੱਪਰ ਕਿਵੇਂ ਲੱਗਦਾ ਕਿ ਮੈਂ ਪੱਗ ਬੰਨੀ ਆ? ਹੈਂ ਮੁੱਤੀ ਓਏ,
ਦਿਹਾੜੀ ਟੰਗ ਚ ਆਉਣ ਲੱਗ ਦਿਹਾੜੀ ਟੰਗ ਚ ਆਉਣ ਲੱਗ ਗਈ।
ਹੈਂ? ਇਹ ਜਦੋਂ ਦੀ ਹੋਈ ਆ ਤੇ ਉਦੋਂ ਦਾ ਮੈਂ ਘਰੇ ਟਿਕਿਆ ਨਹੀਂ ਆ। ਪਹਿਲਾਂ ਮੈਂ ਕੰਮ ਤੇ ਸੀਗਾ, ਉਦੋਂ ਵੀ ਮੈਂ ਆਉਂਦਾ ਹੁੰਦਾ ਸੀ, ਇੱਕ ਦੋ ਦਿਨ ਆਉਂਦਾ ਸੀਗਾ। ਤੇ ਜਦੋਂ ਫਿਰ ਕਿੰਨੇ ਚਿਰ ਦੀ ਹੋ ਗਈ ਮੰਮੀ ਜੀ?
ਡੇਢ ਸਾਲ ਦੀ।
ਡੇਢ ਸਾਲ ਦੀ ਹੋ ਗਈ ਹੈ ਨਾ। ਤੇ ਉਦੋਂ ਮੈਂ ਬਠਿੰਡੇ ਸੀਗਾ, ਉਦੋਂ ਵੀ ਮੈਂ ਇੱਕ ਅੱਧਾ ਦਿਨ ਹੀ ਆਇਆ ਸੀਗਾ, ਆਉਂਦਾ ਹੁੰਦਾ ਸੀ ਵਿਚਾਲੇ। ਤੇ ਹੁਣ ਮਾੜਾ ਮੋਟਾ ਵੀਡੀਓ ਦੇਖਦੀ ਹੁੰਦੀ ਹੈ ਤੇ ਦੂਰੋਂ ਕਹਿੰਦੀ ਤੇ ਚਾਚੂ ਤਾਤੂ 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 ਦਾ ਤੂੰ ਹੀ ਕਹਿਣਾ ਹੈਂ।
ਮੈਂ ਵੀ ਕਹਿਣਾ ਹੁੰਦਾ ਚਾਚੂ ਚਾਚੂ। ਹੂੰ।
ਟਰੈਕਟਰ ਟਰਾਲੀ ਲੈ ਕੇ ਆ ਜਿਹਦੇ ਨਾਲ ਉੱਥੇ ਮੰਡੀਆਂ ਆਦਾ ਕੁੱਤੂ
ਚਾਚੂ ਨੂੰ ਬੱਪੀ ਪਾ ਕੇ ਆ ਜਾ, ਚਾਚੂ ਕੋਲ ਜਾਂਦਾ।
ਚਾਚਾ ਹੈ।
ਵੀ ਸਾਰੇ।
ਆ ਆ ਹਾਂ ਖਾਜਾ ਖਾਜਾ ਹਾਂ ਹਾਂ ਹਾਂ। ਕਿੱਧਰ ਚੱਲਿਆ? ਕੋਟੇ ਕੋਟੇ। ਕਿੰਨੀ ਮਰਜ਼ੀ ਬਾਹਰ ਦੀ ਰੋਟੀ ਖਾ ਲਈਏ, ਕਿੰਨੀ ਮਰਜ਼ੀ ਸਵਾਦ ਹੋਵੇ, ਪਰ ਘਰੇ ਆਣ ਕੇ ਜਿੰਨਾ ਚਿਰ ਮਾਂ ਦੀ ਹੱਥ ਦੀ ਰੋਟੀ ਨਾ ਮਿਲੇ ਓਨਾ ਚਿਰ ਸਵਾਦ ਨਹੀਂ ਆਉਂਦਾ। ਢਾਈ ਮਹੀਨਿਆਂ ਬਾਅਦ ਅੱਜ ਮੰਮੀ ਦੀ ਹੱਥ ਦੀਆਂ ਰੋਟੀਆਂ ਜਿਹੜੀਆਂ ਖਾਣ ਲੱਗੇ ਆ, ਤੇ ਫਿਰ ਸਵਾਦ ਤਾਂ ਵੱਖਰਾ ਹੀ ਹੋਊਗਾ ਘਰ ਦੀ ਰੋਟੀ ਦਾ। ਹਾਂਜੀ, ਆ ਜਾ ਤੂੰ ਵੀ ਰੋਟੀ ਖਾਣੀ ਆ। ਇਹਦਾ ਭਾਈ ਚੀਜ਼ੀਆਂ ਦੇ ਦੁਆਲੇ ਹੋਇਆ ਖੜਾ ਜਦੋਂ ਦਾ ਆਇਆ। ਤੇ ਉੱਥੇ ਹੀ ਪਹਿਲਾਂ ਟਰੈਕਟਰ ਵਾਲੀ ਲਿੱਤਾ ਸੀ ਤੇ ਫਿਰ ਕਹਿੰਦਾ ਮੈਨੂੰ ਚੀਜ਼ੀਆਂ ਦਵਾ, ਤੇ ਕੁਰਕੁਰੇ ਕਰਕਰੇ ਟੋਫੀਆਂ ਟਾਫੀਆਂ ਹੀ ਆ ਥੈਲੀ ਭਰ ਕੇ ਲਿਆਇਆ ਸੀ, ਲਪੇਟਤੀ ਘਰੇ ਆਣ ਕੇ। ਤੇ ਉਹ ਜਦੋਂ ਦੀ ਖਤਮ ਨਹੀਂ ਹੁੰਦੀ ਓਨਾ ਚਿਰ ਖਹਿੜਾ ਨਹੀਂ ਛੱਡੀ ਜਾਂਦਾ। ਕਿੰਨੀਆਂ ਕੁ ਚੀਜ਼ੀਆਂ ਲੈ ਕੇ ਆਇਆ ਸੀਗਾ?
ਵਾਧੂ।
ਵਾਧੂ ਲੈ ਕੇ ਆਇਆ ਸੀਗਾ। ਖਾ ਗਿਆ ਸਾਰੀਆਂ ਹੀ? ਕੱਲਾ ਹੀ ਖਾ ਗਿਆ ਕਿ
ਪੰਜਾਂ ਦੀਆਂ।
ਅੱਧੀਆਂ ਪਈਆਂ? ਠੀਕ ਹੈ। ਸਾਰਿਆਂ ਨਾਲ ਮੇਲ ਮਿਲਾਪ ਹੋ ਗਿਆ ਸੀ ਆ ਤੇ ਰਹਿ ਗਿਆ ਵੱਡੇ ਬਾਈ ਨਾਲ। ਐਵੇਂ ਸੀਗਾ ਕਿ ਵੱਡਾ ਬਾਈ ਕੰਮ ਤੇ ਲੱਗਿਆ ਵਾ ਮੰਡੀ, ਤੇ ਇਹ ਭਾਈ ਲੇਟ ਆਉਂਦਾ ਤੇ ਅੱਜ ਗਿਆ ਵਾ ਸੀਗਾ ਟੂਰ ਤੇ, ਤਾਂ ਕਰਕੇ ਆਪਾਂ ਨੂੰ ਮਿਲਿਆ ਨੀ ਗਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਪਿੰਡੀਏ ਤੂੰ ਨਾਲ ਹੀ ਸੀ?
ਹੋਰ ਠੀਕ ਠਾਕ ਵਧੀਆ?
ਹਾਂਜੀ ਹਾਂਜੀ, ਵਧੀਆ ਵਧੀਆ। ਤੁਸੀਂ ਦੱਸੋ ਕਿਵੇਂ ਹੋ?
ਬਸ ਵਧੀਆ, ਓਕੇ ਰਿਪੋਰਟ ਜਮਾਂ।
ਕੰਮ ਕਾਰ ਠੀਕ ਆ?
ਇੱਕਦਮ ਓਕੇ ਰਿਪੋਰਟ ਜਮਾਂ।
ਉੱਤਰ ਜੋ ਉੱਤਰ ਜੋ, ਮਿਲ ਲਈਏ। ਐ ਫਿੰਦੀ ਕਿੱਧਰ ਜਾ ਕੇ ਆ?
ਲੈ ਫਿੰਡੀ ਨੂੰ ਫੜ।
ਝੂਟਾ ਲੈ ਕੇ ਆਇਆ
ਇਹ ਸਾਡੀ ਫਿੰਡੀ ਝੂਟਾ ਲੈ ਕੇ ਆਈ ਹੈ ਵੀ, ਝੂਟਾ ਲੈ ਕੇ ਆਈ।
ਹੈਂ? ਹੋਰ ਦੱਸੋ ਕਿਵੇਂ?
ਹਾਂ, ਵਧੀਆ ਵਧੀਆ, ਠੀਕ ਠਾਕ।
ਵਧੀਆ ਚਾਹੀਦੇ ਆ। ਹੋਰ ਸੁਣਾਓ ਕੋਈ ਨਵੀਂ ਤਾਜੀ?
ਬਾ ਓਕੇ ਰਿਪੋਰਟ।
ਕੰਮ ਕਾਰ ਸੈੱਟ ਹੈ?
ਹੋ ਹੋ, ਜਮਾ ਜਮਾ ਸੈੱਟ ਹੈ।
ਤੇ ਮੈਂ ਸੁਣਿਆ ਸੀ ਸਿਹਤਾਂ ਹੀ ਪਿੱਛੇ ਢਿੱਲੀਆਂ ਹੋ ਗਈਆਂ ਸੀ।
ਹੂੰ, ਸਿਹਤਾਂ ਠੀਕ ਖਰਾਬ ਹੋ ਗਈਆਂ ਸੀਗੀਆਂ, ਹੁਣ ਠੀਕ ਆ।
ਠੀਕ ਹੈ, ਚੱਲ ਵਧੀਆ ਚਾਹੀਦੇ ਆ।
ਹੂੰ।
ਅੱਜ ਦੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਵਾਦੀ ਹੈ, ਉਹ ਤੋਂ ਪਹਿਲਾਂ ਸਾਰੀ ਸੰਗਤ ਨਾਲ ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰ ਲਈਏ। ਜਿਵੇਂ ਤੁਹਾਨੂੰ ਪਤਾ ਹੀ ਕਿ ਆਪਾਂ ਆਲ ਇੰਡੀਆ ਟੂਰ ਦੇ ਤਿੰਨ ਮਹੀਨਿਆਂ ਬਾਅਦ ਤੇ ਕਲਕੱਤਾ ਤੋਂ ਆਪਾਂ ਚਾਰ ਦਿਨਾਂ ਬਾਅਦ ਅੱਜ ਆਪਣੇ ਪਿੰਡ ਰਾਜਸਥਾਨ ਪੱਚੀ ਪਹੁੰਚ ਹੀ ਗਏ ਹਾਂ। ਪਿੰਡ ਪਹੁੰਚਦੇ ਪਹੁੰਚਦੇ ਆਪਾਂ ਨੂੰ ਦਿਨ ਛਿਪ ਗਿਆ ਤੇ ਆਪਣੇ ਘਰ ਦਾ ਜਿਹੜਾ ਆਲਾ ਦੁਆਲਾ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਨਹੀਂ ਦਿਖਾ ਪਾਏ। ਆਪਾਂ ਉਹ ਕੱਲ੍ਹ ਦੀ ਵੀਡੀਓ 'ਚ ਚੰਗੀ ਤਰ੍ਹਾਂ ਦਿਖਾਵਾਂਗੇ ਵੀ ਆਪਾਂ ਖੇਤ ਦੇ ਵਿੱਚ ਬੈਠੇ ਹਾਂ ਤੇ ਖੇਤ ਦੇ ਵਿੱਚ ਆਪਾਂ ਕੀ ਕੀ ਬੀਜਿਆ ਵਾ, ਉਹ ਸਾਰਾ ਆਪਾਂ ਕੱਲ੍ਹ ਦੀ ਵੀਡੀਓ 'ਚ ਦਿਖਾਵਾਂਗੇ। ਤੇ ਗੱਲ ਕਰੀਏ ਆਪਣੇ ਮੰਮੀ ਡੈਡੀ ਹੈ, ਤੇ ਜਿਵੇਂ ਪੰਜਾਬੀ ਭਾਸ਼ਾ 'ਚ ਆਪਾਂ ਸਿੱਧੀ ਗੱਲ ਕਰ ਲਈਏ ਤੇ ਮੰਮੀ ਡੈਡੀ ਆਪਣੇ ਭਾਈ ਅਨਪੜ੍ਹ ਹੀ ਹੈ, ਤੇ ਉਹਦੇ ਕਰਕੇ ਉਹ ਕੈਮਰੇ ਦੇ ਸਾਹਮਣੇ ਬਹੁਤ ਘੱਟ ਆਉਂਦੇ ਆ। ਮਤਲਬ ਕਦੇ ਕਦਾਈ ਜਦੇ ਮਤਲਬ ਕਿ ਵੀਡੀਓ ਕਾਲ ਆਈ ਹੋਵੇ ਉਦੋਂ ਵੀ ਘੱਟ ਵੱਧ ਹੀ ਗੱਲਬਾਤ ਕਰਦੇ, ਤਾਂ ਕਰਕੇ ਵੀਡੀਓ ਦੇ ਸਾਹਮਣੇ ਬਹੁਤ ਘੱਟ ਆਏ ਆ ਉਹ। ਤੇ ਆਪਾਂ ਉਹਨਾਂ ਨਾਲ ਚੰਗੀ ਤਰ੍ਹਾਂ ਕੱਲ੍ਹ ਨੂੰ ਹੋਰ ਗੱਲਬਾਤ ਕਰਾਂਗੇ, ਤੁਹਾਡੇ ਨਾਲ ਸਾਰੀ ਸਾਂਝੀ ਕਰਾਵਾਂਗੇ। ਤੇ ਆਪਣੇ ਜਿਹੜੇ ਮੇਨ ਕੰਮ ਆ ਬੈਂਕ ਦਾ, ਪਹਿਲਾਂ ਬੈਂਕ 'ਚ ਖਾਤਾ ਖੁਲ੍ਹਾ ਕੇ ਆਉਣਾ, ਉਹ ਕੰਮ ਕਰਾਂਗੇ। ਤੇ ਬਾਕੀ ਆਪਣੇ ਯਾਰ ਮਿੱਤਰਾਂ ਦੇ ਪਿਛਲੇ ਗੇੜੇ ਵੀ ਫੋਨ ਆਏ ਸੀਗੇ ਵੀ ਭਾਈ ਤੂੰ ਚੁੱਪ ਚਪੀਤਾ ਆਇਆ ਤੇ ਚੁੱਪ ਚਪੀਤਾ ਦਵਾ ਦਵ ਭੱਜ ਗਿਆ, ਤੇ ਕਹਿੰਦਾ ਭਾਈ ਐਤਕੀ ਬਿਨਾਂ ਮਿਲਿਆ ਨਾ ਜਾਈਂ, ਤੇ ਉਹਨਾਂ ਨੂੰ ਵੀ ਆਪਾਂ ਮਿਲ ਕੇ ਆਵਾਂਗੇ। ਤੇ ਇਹਦੇ ਨਾਲ ਹੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਚੰਗੇ ਚੰਗੇ ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।